ਇਸ ਵਾਰ ਪੰਜਾਬ ਅੰਦਰ ਭਾਜਪਾ ਦਾਅਵਾ ਕਰ ਰਹੀ ਹੈ ਵੀ ਪੰਜਾਬ ਦੇ ਲੋਕ ਜਿਹੜੇ ਕੀ ਉਹ ਭਾਜਪਾ ਤੇ ਵਿਸ਼ਵਾਸ ਜਤਾਉਣਗੇ ਤੇ ਤੇਰਾਂ ਸੀਟਾਂ ਤੇ ਹੀ ਜਿਹੜੀ ਭਾਜਪਾ ਜਿੱਤ ਦਰਜ ਕਰੇਗੀ। ਮੇਰੇ ਨਾਲ Rajesh Honey ਨੇ, ਜਿਹੜੇ ਭਾਜਪਾ ਦੇ ਪੰਜਾਬ ਦੇ ਸੈਕਟਰੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਜੀ, ਖਾਸ ਕਰਕੇ ਪੰਜਾਬ ਤੇ ਅੰਮ੍ਰਿਤਸਰ ਵਿੱਚ?
ਅੱਜ ਪੰਜਾਬ ਦੀ ਜਨਤਾ ਜਿਹੜੀ ਹੈ ਉਹ ਝੂਠੇ ਵਾਅਦਿਆਂ ਤੇ ਇਤਬਾਰ ਨਹੀਂ ਕਰਦੀ, ਗਰੰਟੀਆਂ ਤੇ ਵਿਸ਼ਵਾਸ ਕਰਦੀ ਹੈ ਔਰ ਮੋਦੀ ਦੀ ਗਰੰਟੀ ਉੱਤੇ ਸਾਰੇ ਦੇਸ਼ ਨੂੰ ਜਿਹੜਾ ਇਹ ਵਿਸ਼ਵਾਸ ਹੈ ਔਰ ਮੈਨੂੰ ਵੀ ਪੂਰਨ ਵਿਸ਼ਵਾਸ ਹੈ ਕਿ ਪੰਜਾਬ ਵੀ ਮੋਦੀ ਸਾਹਿਬ ਦੀ ਗਰੰਟੀ ਦੇ ਨਾਲ ਚੱਲੇਗਾ ਔਰ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਜਿੱਤ ਕਰਕੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਮੋਦੀ ਸਾਹਿਬ ਦੀ ਝੋਲੀ 'ਚ ਪਾਉਣਗੇ।
ਪਰ ਮੋਦੀ ਸਾਹਿਬ ਨੇ ਕਿਹਾ ਸੀਗਾ ਦੋ ਕਰੋੜ ਨੌਕਰੀਆਂ ਹਰ ਸਾਲ ਦੇਵਾਂਗੇ, ਉਹ ਗਰੰਟੀ ਪੂਰੀ ਨਹੀਂ ਹੋਈ, ਔਰ ਪੰਦਰਾਂ ਲੱਖ ਹਰ ਖਾਤੇ ਵਿੱਚ ਆਊਗਾ, ਉਹ ਵੀ ਗਰੰਟੀ ਪੂਰੀ ਨਹੀਂ ਹੋਈ।
ਤਿੰਨ ਸੌ ਸੱਤਰ ਦੀ ਗੱਲ ਵੀ ਕਰ ਲਈ ਹੈ, ਸ਼੍ਰੀ ਰਾਮ ਸ਼੍ਰੀ ਰਾਮ ਮੰਦਿਰ ਦੀ ਗੱਲ ਵੀ ਕਰ ਲਈ, ਸ਼੍ਰੀ ਰਾਮ ਮੰਦਿਰ ਦੀ ਗੱਲ ਵੀ ਕਰ ਰਹੀ ਹੈ ਔਰ ਬੰਦੇ ਭਾਰਤ ਦੀ ਗੱਲ ਕਰ ਲਈਏ।
ਬਿਲਕੁਲ, ਪਹਿਲੇ ਜਿਹੜੀਆਂ ਦੋ ਗਰੰਟੀਆਂ ਜਿਹੜੀਆਂ ਦੋ ਪੂਰੀਆਂ ਨਹੀਂ ਹੋਈਆਂ, ਉਹਦੀ ਗੱਲ ਕਰ ਲਈ।
ਇੱਕ ਟ੍ਰੇਨ ਜਿਹੜੀ ਬੁਲਟ ਟ੍ਰੇਨ ਹੈ ਉਹ ਅੰਮ੍ਰਿਤਸਰ ਤੋਂ ਲੈ ਕੇ ਦਸ ਟ੍ਰੇਨਾਂ ਬੁਲਟ ਟ੍ਰੇਨਾਂ ਚੱਲਦੀਆਂ, ਇੱਕ ਅੰਮ੍ਰਿਤਸਰ ਤੋਂ ਦਿੱਲੀ ਤੱਕ ਹੈਗੀ ਹੈ, ਉਸ ਦੀ ਗੱਲ ਵੀ ਕਰ ਲਈਏ। ਅੰਮ੍ਰਿਤਸਰ ਕਟਰਾ ਦਿੱਲੀ ਐਕਸਪ੍ਰੈਸ ਹਾਈਵੇ ਜਿਹੜਾ ਹੈ ਉਸ ਦੀ ਗੱਲ ਵੀ ਕੀਤੀ ਜਾਵੇ।
ਮਹਿੰਗਾਈ ਦੀ ਵੀ ਗੱਲ ਕੀਤੀ ਜਾਵੇ, ਮਹਿੰਗਾਈ ਵੀ ਬਹੁਤ ਜ਼ਿਆਦਾ ਹੋ ਗਈ ਦੇਸ਼ ਅੰਦਰ,
ਔਰ ਦੇਸ਼ ਦੇ ਵਿੱਚ ਜਿਹੜਾ ਹੈਗਾ ਏ ਉਹ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਸਟਾਰਟਅਪ ਦਾ ਕੋਈ ਨਾਂ ਨਹੀਂ ਲੈਂਦਾ ਸੀ, ਅੱਜ ਦੇਸ਼ ਦੇ ਵਿੱਚ ਯੁਵਾ ਸਟਾਰਟਅਪ ਦੇ ਨਾਲ ਨਵੇਂ ਕਾਰੋਬਾਰ ਸ਼ੁਰੂ ਕਰ ਰਹੇ ਨੇ ਔਰ ਦੇਸ਼ ਦੇ ਵਿੱਚ ਸਰਵਾਂਗੀਨ ਵਿਕਾਸ ਹੋ ਰਿਹਾ ਹੈ। ਔਰ ਮੋਦੀ ਸਾਹਿਬ ਨੇ ਜੋ ਕਿਹਾ ਸੀ ਨਾ ਖਾਊਂਗਾ ਨਾ ਖਾਣੇ ਦੂੰਗਾ, ਉਸ ਦੀ ਗੱਲ ਵੀ ਕੀਤੀ ਜਾਵੇ।
ਪਰ ਨੌਜਵਾਨਾਂ ਨੂੰ ਰੋਜ਼ਗਾਰ ਮਿਲ ਗਿਆ? ਨੌਜਵਾਨ ਕਿਉਂ ਬਾਹਰ ਜਾ ਰਹੇ ਨੇ, ਵਿਦੇਸ਼ਾਂ ਵਾਲੇ ਕੋਲ ਜਾ ਰਹੇ ਨੇ?
ਦੇਖੋ, ਅੱਜ ਤੋਂ ਅੱਜ ਤੋਂ ਪਹਿਲਾਂ ਤੁਸੀਂ ਧਿਆਨ ਦਿਓ ਕਿ ਅੱਜ ਅੱਜ ਤੋਂ ਪਹਿਲਾਂ ਕਦੀ ਕਿਸੇ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਅਸੀਂ ਇੰਨੇ ਕਰੋੜ ਲੋਕ ਜਿਹੜੇ ਗਰੀਬੀ ਰੇਖਾ ਤੋਂ ਬਾਹਰ ਕੱਢਦੇ ਆ? ਪੱਚੀ ਕਰੋੜ ਲੋਕ ਜਿਹੜੇ ਆ ਉਹ ਗਰੀਬੀ ਰੇਖਾ ਤੋਂ ਬਾਹਰ ਹੋ ਰਹੇ ਨੇ, ਅੱਸੀ ਕਰੋੜ ਲੋਕਾਂ ਨੂੰ ਜਿਹੜਾ ਏ ਉਹ ਫ੍ਰੀ ਰਾਸ਼ਨ ਦਿੱਤਾ ਜਾ ਰਿਹਾ। ਕਰੋਨਾ ਦੀ ਗੱਲ ਕੀਤੀ ਜਾਵੇ, ਕਰੋਨਾ ਵਿੱਚ ਜੇ ਮੋਦੀ ਸਾਹਿਬ ਦੀ ਸਰਕਾਰ ਨਾ ਹੁੰਦੀ ਤਾਂ ਯਾਦ ਰੱਖਣਾ ਇੱਥੇ ਮਹਾਮਾਰੀ ਫੈਲਣੀ ਸੀ, ਲੋਕ ਮਾਰੇ ਜਾਣੇ ਸੀ ਔਰ ਕਰੋਨਾ ਦੀ ਵੈਕਸੀਨ ਦੀ ਵੀ ਜਿਹੜੀ ਹੈ ਉਹ ਕਾਲਾ ਬਾਜ਼ਾਰੀ ਹੋਣੀ ਸੀ, ਇਹਨਾਂ ਕਾਂਗਰਸੀਆਂ ਨੇ ਖੁਦ ਕਾਲਾ ਬਾਜ਼ਾਰੀ ਕਰਨੀ ਸੀ। ਅੱਜ ਦੇਸ਼ ਵਿੱਚ ਜੋ ਸਰਵਾਂਗੀਨ ਵਿਕਾਸ ਹੋ ਰਿਹਾ ਹੈਗਾ ਹੈ, ਦੇਸ਼ ਦੇ ਹਰ ਕੋਨੇ ਤੱਕ ਵਿਕਾਸ ਪਹੁੰਚ ਰਿਹਾ ਹੈਗਾ ਹੈ ਔਰ ਲੋਕ ਮੋਦੀ ਸਾਹਿਬ ਦੀ ਗੱਲ ਉੱਤੇ ਜਿਹੜਾ ਹੈ ਉਹ ਪਹਿਰਾ ਦੇਣਗੇ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਹੈ ਲਗਾਤਾਰ ਤੀਸਰੀ ਵਾਰ ਬਣਨ ਜਾ ਰਹੀ ਹੈ।
ਭਾਜਪਾ ਫਿਰ ਦਾਅਵਾ ਕਰ ਰਹੀ ਹੈ ਵੀ ਚਾਰ ਸੌ ਤੋਂ ਪਾਰ, ਪਰ ਦੂਸਰੇ ਓਪੋਜੀਸ਼ਨ ਕਹਿ ਰਹੀ ਹੈ ਇਸ ਵਾਰ ਸੱਤਾ ਤੋਂ ਬਾਹਰ।
ਨਿਸ਼ਚਿਤ ਤੌਰ ਦੇ ਉੱਤੇ ਅਸੀਂ ਚਾਰ ਸੌ ਪਾਰ ਜਾ ਰਹੇ ਹਾਂ। ਤਿੰਨ ਸੌ ਸੱਤਰ ਜਿਹੜੀ ਆਪਾਂ ਖਤਮ ਕੀਤੀ, ਤਿੰਨ ਸੌ ਸੱਤਰ ਸੀਟਾਂ ਭਾਰਤੀ ਜਨਤਾ ਪਾਰਟੀ ਜਿੱਤ ਰਹੀ ਹੈ, ਐਨਡੀਏ ਚਾਰ ਸੌ ਪਾਰ ਜਾ ਰਿਹਾ ਹੈ ਔਰ congress ਜਿਹੜੀ ਹੈਗੀ ਹੈ ਉਹ ਪੰਜਾਹ ਤੋਂ ਵੀ ਥੱਲੇ ਆ ਰਹੀ ਹੈ।
ਪੰਜਾਬ ਅੰਦਰ ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ ਤੁਸੀਂ? ਸੈਕਟਰੀ ਹੋ ਪੰਜਾਬ ਦੇ, ਜਾਣਾ ਹੁੰਦਾ ਹੋਏਗਾ ਹਰ ਹਲਕੇ ਵਿੱਚ, ਤੇ ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ?
ਦੇਖੋ, ਪੰਜਾਬ ਦੇ ਵਿੱਚ ਬਹੁਤ ਅੱਛਾ ਮਾਹੌਲ ਹੈ।
ਪੰਜਾਬ ਦੇ ਵਿੱਚ ਪੰਜਾਬ ਦੀ ਜਨਤਾ ਨੇ ਸਾਰੀਆਂ ਪਾਰਟੀਆਂ ਨੂੰ ਮੌਕਾ ਦੇ ਕੇ ਦੇਖ ਲਿਆ। ਪੰਜਾਬ ਦੀ ਜਨਤਾ ਨੇ ਜਿਹੜਾ ਹੈ ਉਹ congress ਨੂੰ ਮੌਕਾ ਦੇ ਕੇ ਦੇਖ ਲਿਆ, ਆਮ ਆਦਮੀ ਪਾਰਟੀ ਨੂੰ ਮੌਕਾ ਦੇ ਕੇ ਦੇਖ ਲਿਆ ਔਰ ਅਕਾਲੀਆਂ ਨੂੰ ਵੀ ਜਿਹੜਾ ਹੈਗਾ ਮੌਕਾ ਦੇਖ ਲਿਆ। ਉਹਨਾਂ ਨੂੰ ਲੱਗਦਾ ਹੈ ਕਿ ਆ ਭਾਰਤੀ ਜਨਤਾ ਪਾਰਟੀ ਹੈ ਉਹੀ ਜਿਹੜੇ ਪੰਜਾਬ ਦਾ ਵਿਕਾਸ ਕਰ ਸਕਦੀ ਹੈ। ਔਰ ਇਸ ਵਾਰ ਪਹਿਲੀ ਵਾਰ ਅਜਿਹਾ ਹੋਏਗਾ ਕਿ ਪੰਜਾਬ ਵੀ ਜਿਹੜਾ ਹੈ ਉਹ ਕੇਂਦਰ ਦੇ ਨਾਲ ਚੱਲੇਗਾ ਔਰ ਡਬਲ ਇੰਜਨ ਦੀ ਸਰਕਾਰ ਜਿਹੜੀ ਚੱਲੇਗੀ ਔਰ ਪੰਜਾਬ ਦੇ ਵਿੱਚ ਜਿਹੜਾ ਹੈਗਾ ਏ ਉਹ ਕੇਂਦਰ ਸਰਕਾਰ ਦੀ ਹਰ ਨੀਤੀਆਂ ਜਿਹੜੀਆਂ ਕੁਝ ਕਮੀ ਰਹਿ ਗਈ ਸੀ, ਉਹ ਪੂਰੀਆਂ ਕੀਤੀਆਂ ਜਾਣਗੀਆਂ।
ਪਰ ਪਿੰਡਾਂ ਵਿੱਚ ਕਿਸਾਨਾਂ ਦਾ ਵਿਰੋਧ ਕਰਨਾ ਸਾਹਮਣਾ ਕਰਨਾ ਪੈ ਰਿਹਾ ਤੁਹਾਡੇ ਜਿੰਨੇ ਵੀ ਕੈਂਡੀਡੇਟ ਜਾਂਦੇ ਨੇ, ਤੇ ਹੁਣ ਬਾਈਕਾਟ ਕਰਤਾ ਜੀ ਕਿਸਾਨਾਂ ਨੇ। ਹੁਣ ਇੱਥੇ ਸੁਲਤਾਨਵਿੰਡ ਪਿੰਡ ਵਿੱਚ ਬਾਈਕਾਟ ਦਾ ਲਿਖਤਾ ਵੀ ਬਾਈਕਾਟ bjp.
ਦੇਖੋ, ਕਿਸਾਨਾਂ ਦੇ ਵਾਸਤੇ ਜੋ ਮੋਦੀ ਸਾਹਿਬ ਨੇ ਕੀਤਾ ਹੈ ਨਾ, ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤਾ। ਐਮਐਸਪੀ ਜਿਹੜੀ ਹੈ ਕਿੰਨੇ ਗੁਣਾ ਵੱਧ ਗਈ ਔਰ ਕ੍ਰਿਸ਼ੀ ਬਜਟ ਜਿਹੜਾ ਹੈਗਾ ਏ ਉਹ ਲੱਖਾਂ ਤੋਂ ਕਰੋੜਾਂ ਤੱਕ ਪਹੁੰਚਿਆ। ਫਸਲ ਬੀਮਾ ਯੋਜਨਾ ਸਰਕਾਰ ਦੇ ਵਿੱਚ ਜਿਹੜਾ ਏ ਉਹ ਕਿਸਾਨ ਦੀ ਜਿਹੜੀ ਹੈਗੀ ਸਨਮਾਨ ਨਿਧੀ ਉਹਨਾਂ ਤੱਕ ਪਹੁੰਚ ਰਹੀ ਹੈਗੀ ਏ। ਕਿਸਾਨ ਜਿਹੜੇ ਨੇ, ਜਿਹੜੇ ਕਿਸਾਨ ਨੇ ਜਿਨ੍ਹਾਂ ਨੂੰ ਮੋਦੀ ਸਰਕਾਰ ਦੀ ਸਕੀਮਾਂ ਦਾ ਲਾਭ ਉਠਾ ਰਹੇ ਨੇ, ਚਾਹੇ ਉਹ ਆਯੁਸ਼ਮਾਨ ਕਾਰਡ ਯੋਜਨਾ ਹੋਵੇ, ਚਾਹੇ ਉਜਵਲਾ ਯੋਜਨਾ ਹੋਵੇ, ਉਹ ਸਭ ਕਿਸਾਨ ਜਿਹੜੇ ਨੇ ਉਹ ਮੋਦੀ ਸਾਹਿਬ ਦੇ ਨਾਲ ਜਿਹੜਾ ਏ ਉਹ ਚੱਲਣਗੇ। ਕੁਝ ਲੋਕ ਜਿਹੜੇ ਆ ਭਾਵੇਂ ਮਾਹੌਲ ਕਰਨ ਦੀ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹੋਣ, ਲੇਕਿਨ ਮੈਨੂੰ ਲੱਗਦਾ ਨਹੀਂ ਅਸੀਂ ਕੋਲ।
ਸੱਤ ਸੌ ਪੰਜਾਹ ਕਿਸਾਨਾਂ ਦਾ ਬਲੀਦਾਨ, ਇਸ ਵਾਰ ਵੀ ਕਿਸਾਨ ਜਿਹੜੇ ਲਗਾਤਾਰ ਬੈਠੇ ਹੋਏ ਸ਼ੰਭੂ ਬਾਰਡਰਾਂ ਤੇ, ਕਿਉਂ ਸੁਣਵਾਈ ਕਿਉਂ ਨਹੀਂ?
ਦੇਖੋ, ਨਿਸ਼ਚਿਤ ਤੌਰ ਤੇ ਮੋਦੀ ਸਾਹਿਬ ਵਰਗਾ ਦੇਸ਼ ਨੂੰ ਪ੍ਰਧਾਨ ਮੰਤਰੀ ਨਹੀਂ ਮਿਲ ਸਕਦਾ। ਜੇ ਕ੍ਰਿਸ਼ੀ ਕਾਨੂੰਨਾਂ ਦੇ ਉੱਤੇ ਗੱਲ ਆਈ ਸੀ ਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸੀ, ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਇਹ ਗੱਲ ਆਪਣੀ ਗੱਲ ਹੈ ਜਿਹੜੀ ਉਹ ਕਿਸਾਨਾਂ ਨੂੰ ਸਮਝਾ ਨਹੀਂ ਪਾਏ ਤੇ ਉਹਨਾਂ ਨੇ ਆਪਣਾ ਕਿਹੜਾ ਕਾਨੂੰਨ ਜਿਹੜਾ ਕ੍ਰਿਸ਼ੀ ਕਾਨੂੰਨ ਉਸ ਵੇਲੇ ਵਾਪਸ ਲਿਆ ਸੀ। ਇਹ ਪ੍ਰਧਾਨ ਮੰਤਰੀ ਸ਼ੇਰ ਦਿਲ ਬੱਬਰ ਸ਼ੇਰ ਪ੍ਰਧਾਨ ਮੰਤਰੀ ਜਿਹੜਾ ਇਹ ਬੰਦਾ ਉਹੀ ਜਿਹੜਾ ਇਹ ਐਡੀ ਵੱਡੀ ਦਲੇਰੀ ਕਰ ਸਕਦਾ ਹੈਗਾ ਇਹ। ਨਹੀਂ ਤੇ ਅੱਜ ਤੱਕ ਯਾਦ ਰੱਖਣਾ, congress ਨੇ ਤੇ ਉੱਨੀ ਸੌ ਚੁਰਾਸੀ ਦੇ ਕਤਲੇਆਮ ਤੇ ਕਦੀ ਮਾਫੀ ਨਹੀਂ ਮੰਗੀ, ਚੌਂਕਰਾ ਇਹਨਾਂ ਨੇ ਤੇ ਕਦੀ
ਰਾਹੁਲ ਗਾਂਧੀ ਮਾਫੀ ਮੰਗ ਕੇ ਗਏ ਸੀ, ਰਾਹੁਲ ਗਾਂਧੀ ਮਾਫੀ ਮੰਗੇ ਸੀਗੇ ਦਰਬਾਰ ਸਾਹਿਬ।
ਹਾਂ, ਮਾਫੀ ਮੰਗਦੇ।
ਦਿੱਲੀ ਦੇ ਵਿੱਚ ਜਿਹੜਾ ਕਤਲੇਆਮ ਹੋਇਆ ਉਸ ਦੀ ਮਾਫੀ ਕਿੰਨੇ ਮੰਗਣੀ ਹੈ?
ਉਹਦੀ ਮਾਫੀ ਕੀ ਜਾਂਦੀ ਹੈ?
ਦਿੱਲੀ ਦੇ ਉੱਤੇ ਜਿਹੜਾ ਜਿਹੜਾ ਕਤਲੇਆਮ ਹੋਇਆ ਉਸ ਦੀ ਮਾਫੀ ਕਿੰਨੇ ਮੰਗਣੀ ਹੈ?
ਇੰਨੇ ਬੰਦੇ ਮਾਰਦੇ ਟਾਇਰ ਪਾ ਪਾ ਕੇ।
ਸੰਦੇਸ਼ ਖਾਲੀ ਉੱਤੇ ਮਹਿਲਾਵਾਂ ਦੇ ਅਤਿਆਚਾਰ ਹੋਏ, ਉਸ ਦੀ ਗੱਲ ਕਿੰਨੇ ਕਰਨੀ ਹੈ?
ਉਹਨੇ ਕਰਨੀ।
ਦੇਸ਼ ਦੇ ਵਿੱਚ ਜਿਹੜੇ ਹੈ ਇਹ ਲੋਕ ਰਾਹੁਲ ਗਾਂਧੀ ਕੁਝ ਨਹੀਂ ਕਰ ਸਕਦੇ, ਸਿਰਫ ਆਲੂ ਤੋਂ ਸੋਨਾ ਹੀ ਬਣਾ ਸਕਦੇ ਹੈਗੇ ਨੇ, ਹੋਰ ਕੁਝ ਨਹੀਂ ਕਰ ਸਕਦੇ।
ਆਜੋ, ਚੱਲੇ।
ਦੇਸ਼ ਦਾ ਨੇਤਰਤਵ ਜਿਹੜਾ ਹੈ ਉਹ ਨਰਿੰਦਰ ਮੋਦੀ ਜੀ ਕਰ ਸਕਦੇ ਨੇ ਔਰ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਜਿਹੜਾ ਉਹਨਾਂ ਤੇ ਪਹਿਰਾ ਦੇਗਾ, ਲੋਕ ਵੀ ਉਹਨਾਂ ਦੇ ਨਾਲ ਚੱਲਣਗੇ।
ਸਹੀ ਆ।
ਇਸ ਵਾਰ ਚਾਰ ਸੌ ਪਾਰ।
ਪਰ ਪੰਜਾਬ ਅੰਦਰ ਤੁਸੀਂ ਕਹਿ ਰਹੇ ਹੋ ਵੀ ਤੇਰਾਂ ਸੀਟਾਂ ਜਿੱਤਾਂਗੇ, ਪਰ ਇਸ ਵਾਰ ਜੇ ਤੁਸੀਂ ਦੇਖਣ ਵਿੱਚ ਇਹੀ ਆ ਰਿਹਾ ਵੀ ਜਿੰਨੇ ਵੀ ਕੈਂਡੀਡੇਟ ਵਿੱਚੋਂ ਕਹਿੰਦੇ ਜੀ ਆਪੋਜੀਸ਼ਨ ਕਹਿੰਦੀ ਤੇ ਇਹਨਾਂ ਕੋਲ ਤੇ ਆਪਣੇ ਕੈਂਡੀਡੇਟ ਨਹੀਂ ਹੈਗੇ, ਉਧਾਰ ਦੇ ਕੈਂਡੀਡੇਟ bjp ਲੈ ਰਹੀ ਹੈ,
ਆਜੋ ਆਜੋ।
ਕਿਹੜੀ ਆਪੋਜੀਸ਼ਨ ਕਹਿ ਰਹੀ ਹੈ? ਆਮ
congress ਕਹਿ ਰਹੀ ਹੈ, ਆਮ ਆਦਮੀ ਪਾਰਟੀ ਕਹਿ ਰਹੀ ਹੈ, ਅਕਾਲੀ ਕਹਿ ਰਹੇ ਨੇ ਵੀ
ਉਹਨਾਂ ਦੇ ਬੰਦੇ ਭੱਜ ਕੇ ਸਾਡੇ ਕੋਲ ਆ ਰਹੇ ਆ।
ਤਿੰਨ ਲੜਨੇ ਹਾਂ, ਤਿੰਨ
ਉਧਾਰ ਦੇ ਕੈਂਡੀਡੇਟ ਲੈ ਰਹੇ ਨੇ।
ਉਹਨਾਂ ਕੋਲ ਉਹਨਾਂ
ਤੇ ਤਿੰਨ ਤੇ ਲੜਨੇ ਹਾਂ।
ਲੁਧਿਆਣਾ ਵਿੱਚ ਲੁਧਿਆਣਾ ਵਿੱਚ ਅਰਵਿੰਦ ਬਿੱਟੂ, ਪਟਿਆਲਾ ਵਿੱਚ ਪਰਨੀਤ ਕੌਰ, ਜੀਪੀ ਹੋਣੀ ਸਭ ਬਾਹਰੋਂ ਆਏ ਨੇ ਤੇ ਤੁਸੀਂ ਕੈਂਡੀਡੇਟ ਬਣਾਇਆ।
ਉਹਨਾਂ ਕੋਲ ਬੰਦੇ ਹੀ ਨਹੀਂ,
ਜੀਪੀ ਜੀਪੀ ਸਾਡੇ ਕੈਂਡੀਡੇਟ ਨੇ ਹੈਗੇ, ਜੀਪੀ ਆਮ ਆਦਮੀ ਕੈਂਡੀਡੇਟ ਨੇ। ਸਿਕੰਦਰ ਜੀ, ਤਾਂ ਧਿਆਨ ਦਿਓ ਥੋੜਾ ਜਿਹਾ, ਮੈਨੂੰ ਲੱਗਦਾ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਤੇ bjp ਮਿਕਸ ਕਰ ਰਹੇ ਹੋ।
ਅੱਛਾ, ਪਰਨੀਤ ਕੌਰ ਹੋ ਗਏ, ਪਰਨੀਤ ਕੌਰ ਹੋ ਗਏ, ਪਰਨੀਤ ਕੌਰ ਹੋ ਗਏ ਜੀ, ਬਾਹਰੋਂ ਆਏ, ਉਹਨਾਂ ਨੂੰ ਟਿਕਟ ਦਿੱਤੀ bjp.
ਪਰ ਨਹੀਂ, ਜਿਹੜੇ ਚੰਗੇ ਲੋਕ ਨੇ, ਜਿਨ੍ਹਾਂ ਨੂੰ ਲੱਗਦਾ ਹੈ ਜਿਨ੍ਹਾਂ ਨੂੰ ਲੱਗਦਾ ਹੈ ਕਿ ਇਹਨਾਂ ਦੇ ਵਿੱਚ ਸਾਡਾ ਦਮ ਘੁੱਟ ਰਿਹਾ ਹੈ, ਇਹਨਾਂ 'ਚ ਰਹਿ ਕਰਕੇ ਉਹ
ਬਿੱਟੂ ਹੋ ਗਏ,
ਉਹ ਆਪੇ ਛੱਡ ਕੇ ਆ ਰਹੇ ਆ, ਆ ਕੇ ਜੁੜਦੇ ਪਏ।
ਭਾਰਤੀ ਜਨਤਾ ਪਾਰਟੀ ਨਾਲ ਆ ਕਰਕੇ ਆ ਰਹੇ ਨੇ। ਨਹੀਂ ਤੇ ਜੇ ਤਿੰਨ ਵਾਰ ਸੰਸਦ ਰਹਿਣ ਤੋਂ ਬਾਅਦ ਵੀ ਬਿੱਟੂ ਜੀ ਸਾਡੇ 'ਚ ਆਏ ਆ, ਇਹਦਾ ਲੱਗਦਾ ਕਿ congress 'ਚ ਕੋਈ ਨਾ ਕੋਈ ਕਮੀ ਹੋਏਗੀ, ਨਹੀਂ ਤਿੰਨ ਵਾਰ Election.
ਪਰ ਚਿਹਰੇ ਚਿਹਰੇ ਕਹਿੰਦੇ ਹੈਗੇ ਨਹੀਂ ਆਪਣੇ ਕੋਲ, ਨਾ ਭਾਜਪਾ ਕੋਲ ਚਿਹਰੇ ਨਹੀਂ ਹੈਗੇ ਆਪਣੇ।
ਭਾਰਤੀ ਜਨਤਾ ਪਾਰਟੀ ਕੋਈ ਐਡਾ ਵੱਡਾ ਚਿਹਰਾ ਹੈ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਸ ਤੋਂ ਵੱਡਾ ਚਿਹਰਾ ਕੋਈ ਹੋ ਨਹੀਂ ਸਕਦਾ। ਉਹਨਾਂ ਦੇ ਝੰਡੇ ਥੱਲੇ ਉਹਨਾਂ ਦੇ ਝੰਡੇ ਥੱਲੇ ਜਿਹੜਾ ਹੈਗਾ ਉਹ ਸਾਰੇ ਨਾਲ ਚੱਲ ਰਹੇ ਨੇ ਔਰ ਸਾਰਾ
ਰਾਹੁਲ ਗਾਂਧੀ ਦੇ ਆਪ ਨਹੀਂ ਸੀਟ ਮਿਲੀ।
ਅੰਮ੍ਰਿਤਸਰ ਚ ਐਤਕੀ ਕਿਸ ਤਰ੍ਹਾਂ ਤਸਵੀਰ ਲੱਗ ਰਹੀ? ਚਕੋਨੀ ਮੁਕਾਬਲਾ ਹੈ, ਉਹਦੇ ਬਾਰੇ ਕੀ ਕਹਿਣਾ ਹੈ ਅੰਮ੍ਰਿਤਸਰ ਬਾਰੇ?
ਅੰਮ੍ਰਿਤਸਰ ਦੇ ਵਿੱਚ ਬਹੁਤ ਵਧੀਆ ਸੰਭਾਵਨਾਵਾਂ ਨੇ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਬੜਾ ਵਧੀਆ ਜਨ ਸਮਰਥਨ ਮਿਲ ਰਿਹਾ ਹੈਗਾ ਏ। ਨਿਸ਼ਚਿਤ ਤੌਰ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਰਦਾਰ ਤਰਨਜੀਤ ਸਿੰਘ ਜੀ ਸੰਧੂ ਬੜੀ ਹੀ ਜੇ ਵੱਡੀ ਵੋਟਾਂ ਦੇ ਨਾਲ ਜਿੱਤਣਗੇ ਔਰ ਉਹਨਾਂ ਦਾ ਜੋ ਸੁਪਨਾ ਹੈ, ਉਹਨਾਂ ਦਾ ਜੋ ਵਿਜ਼ਨ ਹੈ, ਉਹਨਾਂ ਦਾ ਜੋ ਅੰਮ੍ਰਿਤਸਰ ਦੀ ਤਰੱਕੀ ਦੇ ਬਾਰੇ ਜੋ ਨਜ਼ਰੀਆ ਹੈਗਾ, ਲੋਕ ਉਹਨੂੰ ਸਮਝ ਰਹੇ ਨੇ ਔਰ ਲੋਕਾਂ ਦਾ ਮਨ ਹੈਗਾ ਕਿ ਇਸ ਵਾਰ ਅੰਮ੍ਰਿਤਸਰ ਦੇ ਵਿੱਚ ਜਿਹੜੇ ਸੰਧੂ ਸਾਹਿਬ ਨੇ ਉਹ ਦਿੱਲੀ 'ਚ ਜਾ ਕਰਕੇ ਸਾਡੀ ਗੱਲ ਰੱਖਣਗੇ ਔਰ ਅੰਮ੍ਰਿਤਸਰ ਨੂੰ ਜਿਹੜੀ ਤਰੱਕੀ ਦੇ ਰਾਹਾਂ ਤੇ ਲੈ ਕਰਕੇ ਜਾਣਗੇ।
ਬਿਲਕੁਲ ਜੀ, Rajesh Honey ਜਿਹੜੇ ਕਿ ਪੰਜਾਬ ਭਾਜਪਾ ਦੇ ਸੈਕਟਰੀ ਨੇ, ਬੇਬਾਕ ਜਵਾਬ ਦਿੰਦੇ ਨੇ। ਦੇਖਣਾ ਤਾਂ ਇਹੀ ਹੋਏਗਾ ਵੀ ਪੰਜਾਬ ਅੰਦਰ ਭਾਜਪਾ ਜਿਹੜੀ ਕਿ ਉਹ ਜਿੱਤ ਦਰਜ ਕਰਦੀ ਹੈ ਜਾਂ ਹਾਰ, ਕਿਉਂਕਿ ਲਗਾਤਾਰ ਹੁਣ ਭਾਜਪਾ ਜਿਹੜੀ ਉਹ ਇਹੀ ਦਾਅਵਾ ਕਰ ਰਹੀ ਵੀ ਪੰਜਾਬ ਅੰਦਰ ਵੀ ਜਿਹੜੇ ਪੰਜਾਬ ਦੇ ਲੋਕ ਨੇ ਇਸ ਵਾਰ ਭਾਜਪਾ ਨੂੰ ਵੱਡੀ ਜਿੱਤ ਦੇਣਗੇ ਤੇ ਖਾਸ ਕਰਕੇ ਅੰਮ੍ਰਿਤਸਰ ਜਿਹੜੀ ਕਿ ਇੱਕ ਵਕਾਰੀ ਸੀਟ ਹੈ, ਉੱਥੇ ਵੀ ਭਾਜਪਾ ਜਿਹੜੀ ਕਿ ਜਿੱਤ ਦਰਜ ਕਰੂਗੀ। ਖੈਰ, ਇਹ ਤਾਂ ਆਉਣ ਵਾਲਾ ਸਮਾਂ ਹੀ ਦਰਜ ਦੱਸੇਗਾ ਵੀ ਕਿਸ ਦੇ ਹਿੱਸੇ ਵਿੱਚ ਜਿੱਤ ਆਉਂਦੀ ਹੈ ਤੇ ਕਿਸ ਦੇ ਨਸੀਬ ਵਿੱਚ ਹਾਰ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।